ਅੱਜ ਅਸੀਂ ਅਜਿਹੇ ਪੰਜਾਂ ਦੇਸ਼ਾਂ ਦੇ ਬਾਰੇ ਗੱਲ ਕਰਾਂਗੇ ਜਿੱਥੇ ਰੱਬ ਨੂੰ ਨਾ ਮੰਨਣ ਵਾਲੇ ਨਾਸਤਿਕ ਲੋਕਾਂ ਦੀ ਗਿਣਤੀ ਸਭ ਤੋਂ ਜ਼ਿਆਦਾ ਹੈ ਤੇ ਨਾ ਹੀ ਇਹਨਾਂ ਦੇਸ਼ਾਂ ਦੇ ਵਿੱਚ ਅੱਤਵਾਦ ਹੈ ਤੇ ਨਾ ਹੀ ਇੱਥੇ ਕ੍ਰਾਈਮ ਬਿਲਕੁਲ ਵੀ ਨਹੀਂ ਹੈ। ਇਹ ਪੰਜੇ ਦੇਸ਼ਾਂ ਦੇ ਲੋਕ ਰੱਬ ਨੂੰ ਬਿਲਕੁਲ ਵੀ ਨਹੀਂ ਮੰਨਦੇ ਤੇ ਇਹ ਲੋਕ ਖੁਸ਼ਹਾਲ ਵੀ ਨੇ ਤੇ ਇੱਥੇ ਇਹਨਾਂ ਦਾ ਰਹਿਣ ਸਹਿਣ ਵੀ ਬਹੁਤ ਵਧੀਆ ਹੈ। ਤੇ ਇੱਥੇ ਹੀ ਦੇਖ ਕੇ ਕਈ ਵਾਰ ਲੱਗਦਾ ਵੀ ਹੈ ਕਿ ਨਾਸਤਿਕਤਾ ਸੱਚਮੁੱਚ ਵਧੀਆ ਚੀਜ਼ ਹੈ। ਨਾਸਤਿਕਤਾ ਉਹਨਾਂ ਦੇਸ਼ਾਂ ਦੇ ਵਿੱਚ ਸਭ ਤੋਂ ਜ਼ਿਆਦਾ ਹੈ ਜਿੱਥੋਂ ਦੇ ਲੋਕ ਵੈਲ ਐਜੂਕੇਟ ਨੇ, ਉਹਨਾਂ ਨੂੰ ਵਧੀਆ ਪੜ੍ਹਾਈ ਮਿਲ ਰਹੀ ਹੈ, ਵਧੀਆ ਸਿਹਤ ਸਹੂਲਤਾਂ ਮਿਲ ਰਹੀਆਂ ਨੇ ਤੇ ਵਧੀਆ ਵਿਗਿਆਨਕ ਢਾਂਚਾ ਉੱਥੇ ਬਣਿਆ ਹੋਇਆ ਹੈ। ਨਾਸਤਿਕਤਾ ਨੇ ਫਿਨਲੈਂਡ ਦੇ ਵਿੱਚ ਧਾਰਮਿਕ ਜਿਹੜੇ ਕੱਟੜਤਾ ਸੀ ਉਸ ਨੂੰ ਬਿਲਕੁਲ ਘੱਟ ਕਰ ਦਿੱਤਾ ਹੈ। ਇਸ ਕਾਰਨ ਹੀ ਫਿਨਲੈਂਡ ਦੇ ਲੋਕ ਆਪਣੇ ਹਿਸਾਬ ਦੇ ਨਾਲ ਹੀ ਆਪਣੀ ਜ਼ਿੰਦਗੀ ਜਿਉਂਦੇ ਨੇ। ਸਵੀਡਨ ਦੇ ਵਿੱਚ ਜ਼ਿਆਦਾਤਰ ਨਾਸਤਿਕ ਲੋਕ ਹੋਣ ਦੇ ਕਾਰਨ ਇੱਥੋਂ ਦੇ ਲੋਕ ਬਿਲਕੁਲ ਫਰੀਡਮ ਦੇ ਨਾਲ ਆਪਣੀ ਜ਼ਿੰਦਗੀ ਜਿਉਂਦੇ ਨੇ। ਉਹ ਕਿਸੇ ਵੀ ਪਾਬੰਦੀ ਨੂੰ ਆਪਣੇ ਉੱਪਰ ਲਾਗੂ ਨਹੀਂ ਹੋਣ ਦਿੰਦੇ, ਚਾਹੇ ਉਹ ਪਾਬੰਦੀ ਕਿਸੇ ਧਰਮ ਦੇ ਕਾਰਨ ਲੱਗਦੀ ਹੋਵੇ ਜਾਂ ਕਿਸੇ ਹੋਰ ਕਾਰਨ। ਤੇ ਡੈਨਮਾਰਕ ਦੇ ਵਿੱਚ ਵੀ ਕਿਸੇ ਧਰਮ ਦਾ ਬਿਲਕੁਲ ਵੀ ਕੋਈ ਬੋਲਬਾਲਾ ਨਹੀਂ ਹੈ। ਅੱਤਵਾਦ ਦਾ ਖਤਰਾ ਡੈਨਮਾਰਕ ਦੇ ਵਿੱਚ ਸਭ ਤੋਂ ਘੱਟ ਹੈ ਤੇ ਇੱਥੇ ਅਪਰਾਧ ਦਰ ਵੀ ਬਹੁਤ ਜ਼ਿਆਦਾ ਘੱਟ ਹੈ। ਡੈਨਮਾਰਕ ਦੇ ਵਿੱਚ ਨਾਸਤਿਕਤਾ ਨੇ ਇੱਥੇ ਧਾਰਮਿਕ ਕੱਟੜਤਾ ਸੀ ਜਿਹੜੀ ਉਸ ਨੂੰ ਬਿਲਕੁਲ ਹੀ ਘੱਟ ਕਰ ਦਿੱਤਾ ਹੈ ਤੇ ਇੱਥੋਂ ਦੇ ਲੋਕ ਬਿਲਕੁਲ ਇੱਕ ਦੂਜੇ ਨੂੰ ਬਰਾਬਰ ਸਮਝਦੇ ਨੇ। ਉੱਨੀਵੀਂ ਸਦੀ ਦੇ ਵਿੱਚ ਜਦੋਂ ਚੈੱਕ ਰਿਪਬਲਿਕ ਦੇ ਉੱਪਰ ਕਮਿਊਨਿਸਟ ਦਾ ਕਬਜ਼ਾ ਹੋਇਆ ਤਾਂ ਉਸ ਤੋਂ ਬਾਅਦ ਹੀ ਇੱਥੇ ਨਾਸਤਿਕਤਾ ਦਾ ਜਿਹੜਾ ਪ੍ਰਭਾਵ ਸੀ ਉਹ ਬਹੁਤ ਜ਼ਿਆਦਾ ਵੱਧ ਗਿਆ। ਨੰਬਰ ਪੰਜ ਦੇ ਉੱਪਰ ਹੈ ਜੀ ਜਾਪਾਨ। ਜਾਪਾਨ ਦੇ ਵਿੱਚ ਛਿਆਸੀ ਪਰਸੈਂਟ ਲੋਕ ਕਿਸੇ ਵੀ ਧਰਮ ਨੂੰ ਨਹੀਂ ਮੰਨਦੇ। ਆਪਾਂ ਕਹਿ ਸਕਦੇ ਹਾਂ ਕਿ ਛਿਆਸੀ ਪਰਸੈਂਟ ਲੋਕ ਇੱਥੋਂ ਦੇ ਨਾਸਤਿਕ ਨੇ। ਇੱਥੋਂ ਦੇ ਕਿਸੇ ਵੀ ਸਕੂਲ ਕਾਲਜ ਦੇ ਵਿੱਚ ਕੋਈ ਧਰਮ ਦੀ ਐਜੂਕੇਸ਼ਨ ਜਾਂ ਕੋਈ ਧਰਮ ਦੀ ਪੜ੍ਹਾਈ ਨਹੀਂ ਕਰਾਈ ਜਾਂਦੀ। ਇੱਥੋਂ ਦੇ ਲੋਕ ਸਰਕਾਰ ਨੂੰ ਇਹ ਸਵਾਲ ਪੁੱਛਦੇ ਨੇ ਕਿ ਤੁਸੀਂ ਸਾਡੀ ਐਜੂਕੇਸ਼ਨ ਦੇ ਉੱਪਰ ਕਿੰਨਾ ਖਰਚਾ ਕਰ ਰਹੇ ਹੋ, ਤੁਸੀਂ ਸਾਡੇ ਇਨਫਰਾਸਟ੍ਰਕਚਰ ਦੇ ਉੱਪਰ ਕਿੰਨਾ ਖਰਚਾ ਕਰ ਰਹੇ ਹੋ, ਤੁਸੀਂ ਹੈਲਥ ਸਿਸਟਮ ਦੇ ਲਈ ਇਸ ਵਾਰ ਕੀ ਨਵਾਂ ਕਰ ਰਹੇ ਹੋ। ਇੱਥੇ ਇਹ ਕੁਐਸਚਨ ਨਹੀਂ ਪੁੱਛੇ ਜਾਂਦੇ ਕਿ ਸਾਡੇ ਸ਼ਮਸ਼ਾਨ ਘਾਟ ਦੇ ਲਈ ਇਹ ਸੜਕ ਬਣਾ ਦਿਓ, ਸਾਡੇ ਸ਼ੈੱਡ ਪਾ ਦਿਓ ਜਾਂ ਇਹ ਕਰ ਦਿਓ, ਸਾਡੇ ਧਾਰਮਿਕ ਜਗ੍ਹਾ ਦੇ ਲਈ ਇੰਨੀਆਂ ਚੀਜ਼ਾਂ ਤੁਸੀਂ ਅਲਾਟ ਕਰ ਦਿਵੋ। ਨਾਸਤਿਕਤਾ ਹੁਣ ਦੁਨੀਆ ਦੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਜਿਹੜੀ ਜਿਹੜੀਆਂ ਕੰਟਰੀਆਂ ਦੇ ਵਿੱਚ ਵੀ ਨਾਸਤਿਕਤਾ ਵੱਧ ਰਹੀ ਹੈ ਉਹ ਦੇਸ਼ ਹੋਰ ਤੋਂ ਹੋਰ ਜ਼ਿਆਦਾ ਖੁਸ਼ਹਾਲ ਹੁੰਦੇ ਜਾ ਰਹੇ ਨੇ। ਤੇ ਜਿਵੇਂ ਜਿਵੇਂ ਇਹਨਾਂ ਦੇਸ਼ਾਂ ਦੇ ਵਿੱਚ ਨਾਸਤਿਕ ਲੋਕਾਂ ਦੀ ਸੰਖਿਆ ਵਧੀ ਹੈ ਉਵੇਂ ਉਵੇਂ ਹੀ ਇਹਨਾਂ ਦੇਸ਼ਾਂ ਦੇ ਅੰਦਰ ਅੱਤਵਾਦੀ ਹਮਲੇ ਤੇ ਹੋਰ ਜਿਹੜੀਆਂ ਅਜਿਹੀਆਂ ਸੰਪਰਦਾਇਕ ਘਟਨਾਵਾਂ ਉਹ ਸਾਰੀਆਂ ਬੰਦ ਹੋ ਗਈਆਂ ਨੇ। ਅੱਜ ਅਸੀਂ ਅਜਿਹੇ ਪੰਜਾਂ ਦੇਸ਼ਾਂ ਦੇ ਬਾਰੇ ਗੱਲ ਕਰਾਂਗੇ ਜਿੱਥੇ ਰੱਬ ਨੂੰ ਨਾ ਮੰਨਣ ਵਾਲੇ ਨਾਸਤਿਕ ਲੋਕਾਂ ਦੀ ਗਿਣਤੀ ਸਭ ਤੋਂ ਜ਼ਿਆਦਾ ਹੈ ਤੇ ਨਾ ਹੀ ਇਹਨਾਂ ਦੇਸ਼ਾਂ ਦੇ ਵਿੱਚ ਅੱਤਵਾਦ ਹੈ ਤੇ ਨਾ ਹੀ ਇੱਥੇ ਕ੍ਰਾਈਮ ਬਿਲਕੁਲ ਵੀ ਨਹੀਂ ਹੈ। ਇਹ ਪੰਜੇ ਦੇਸ਼ਾਂ ਦੇ ਲੋਕ ਰੱਬ ਨੂੰ ਬਿਲਕੁਲ ਵੀ ਨਹੀਂ ਮੰਨਦੇ ਤੇ ਇਹ ਲੋਕ ਖੁਸ਼ਹਾਲ ਵੀ ਨੇ ਤੇ ਇੱਥੇ ਇਹਨਾਂ ਦਾ ਰਹਿਣ ਸਹਿਣ ਵੀ ਬਹੁਤ ਵਧੀਆ ਹੈ। ਤੇ ਇੱਥੇ ਹੀ ਦੇਖ ਕੇ ਕਈ ਵਾਰ ਲੱਗਦਾ ਵੀ ਹੈ ਕਿ ਨਾਸਤਿਕਤਾ ਸੱਚਮੁੱਚ ਵਧੀਆ ਚੀਜ਼ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਤਾਂ ਮੈਂ ਤੁਹਾਨੂੰ ਉਹ ਪੰਜ ਦੇਸ਼ਾਂ ਦੇ ਬਾਰੇ ਦੱਸੂੰਗਾ ਜਿੱਥੇ ਸਭ ਤੋਂ ਜ਼ਿਆਦਾ ਨਾਸਤਿਕ ਲੋਕ ਰਹਿੰਦੇ ਨੇ ਤੇ ਦੂਜਾ ਇਹ ਵੀ ਦੱਸੂੰਗਾ ਕਿ ਨਾਸਤਿਕਤਾ ਦਾ ਅਸਲੀ ਦੇ ਵਿੱਚ ਮਤਲਬ ਕੀ ਹੁੰਦਾ ਹੈ। ਸੋ ਵੀਡੀਓ ਲਾਸਟ ਤੱਕ ਜ਼ਰੂਰ ਦੇਖਣਾ। ਨਾਸਤਿਕ ਜਾਂ ਕੀ ਹੈ, ਨਾਸਤਿਕਤਾ ਦਾ ਮਤਲਬ ਹੁੰਦਾ ਹੈ ਤਰਕ ਅਤੇ ਵਿਗਿਆਨ ਦੇ ਆਧਾਰ ਦੇ ਉੱਪਰ ਸੋਚ, ਜਿਹੜੀ ਕਿਸੇ ਵੀ ਈਸ਼ਵਰ, ਅੱਲਾ, ਗੋਡ, ਵਾਹਿਗੁਰੂ ਜਾਂ ਕੀ ਕਿਸੇ ਵੀ ਧਰਮ ਨੂੰ ਨਹੀਂ ਮੰਨਦੀ। ਨਾਸਤਿਕ ਲੋਕ ਨੈਤਿਕਤਾ, ਮਾਨਵਤਾ ਅਤੇ ਸਮਾਜਿਕ ਸਹਿਯੋਗ ਨੂੰ ਆਪਣਾ ਆਧਾਰ ਮੰਨਦੇ ਨੇ। ਨਾਸਤਿਕਤਾ ਉਹਨਾਂ ਦੇਸ਼ਾਂ ਦੇ ਵਿੱਚ ਸਭ ਤੋਂ ਜ਼ਿਆਦਾ ਹੈ ਜਿੱਥੋਂ ਦੇ ਲੋਕ ਵੈਲ ਐਜੂਕੇਟ ਨੇ, ਉਹਨਾਂ ਨੂੰ ਵਧੀਆ ਪੜ੍ਹਾਈ ਮਿਲ ਰਹੀ ਹੈ, ਵਧੀਆ ਸਿਹਤ ਸਹੂਲਤਾਂ ਮਿਲ ਰਹੀਆਂ ਨੇ ਤੇ ਵਧੀਆ ਵਿਗਿਆਨਕ ਢਾਂਚਾ ਉੱਥੇ ਬਣਿਆ ਹੋਇਆ ਹੈ। ਉਹਨਾਂ ਪੰਜਾਂ ਦੇਸ਼ਾਂ ਦੇ ਉੱਪਰ ਨਿਗਾਹ ਮਾਰਦੇ ਹਾਂ ਜਿੱਥੇ ਨਾਸਤਿਕਤਾ ਦਾ ਬੋਲਬਾਲਾ ਸਭ ਤੋਂ ਜ਼ਿਆਦਾ ਹੈ। ਨੰਬਰ ਇੱਕ ਤੇ ਆਉਂਦਾ ਹੈ ਫਿਨਲੈਂਡ। ਫਿਨਲੈਂਡ ਦੇ ਅੰਦਰ ਤਕਰੀਬਨ ਸੱਠ ਪਰਸੈਂਟ ਲੋਕ ਕਿਸੇ ਵੀ ਧਰਮ ਨੂੰ ਨਹੀਂ ਮੰਨਦੇ, ਉਹ ਨਾਸਤਿਕ ਨੇ ਤੇ ਵਰਲਡ ਹੈਪੀਨੈਸ ਰਿਪੋਰਟ ਦੇ ਵਿੱਚ ਇਹ ਦੇਸ਼ ਕਈ ਸਾਲਾਂ ਤੋਂ ਨੰਬਰ ਇੱਕ ਦੇ ਉੱਪਰ ਖੜਾ ਹੈ। ਅੱਤਵਾਦ ਦਾ ਇਸ ਦੇਸ਼ ਦੇ ਵਿੱਚ ਕੋਈ ਵੀ ਖਤਰਾ ਨਹੀਂ ਹੈ ਤੇ ਅਪਰਾਧ ਦਰ ਇਸ ਦੇਸ਼ ਦੇ ਵਿੱਚ ਬਿਲਕੁਲ ਨਾ ਦੇ ਬਰਾਬਰ ਹੈ। ਫਿਨਲੈਂਡ ਦੁਨੀਆ ਦੇ ਸਭ ਤੋਂ ਜ਼ਿਆਦਾ ਸੇਫ ਜਾਂ ਕਹੀਏ ਸੁਰੱਖਿਅਤ ਦੇਸ਼ਾਂ ਦੇ ਵਿੱਚੋਂ ਵੀ ਇੱਕ ਮੰਨਿਆ ਜਾਂਦਾ ਹੈ। ਮੁਫਤ ਐਜੂਕੇਸ਼ਨ, ਵਧੀਆ ਹੈਲਥ ਕੇਅਰ ਦੇ ਕਾਰਨ ਇੱਥੋਂ ਦੇ ਲੋਕ ਬਹੁਤ ਜ਼ਿਆਦਾ ਖੁਸ਼ਹਾਲ ਨੇ। ਨਾਸਤਿਕਤਾ ਨੇ ਫਿਨਲੈਂਡ ਦੇ ਵਿੱਚ ਧਾਰਮਿਕ ਜਿਹੜੇ ਕੱਟੜਤਾ ਸੀ, ਉਸ ਨੂੰ ਬਿਲਕੁਲ ਘੱਟ ਕਰ ਦਿੱਤਾ ਹੈ। ਇਸ ਕਾਰਨ ਹੀ ਫਿਨਲੈਂਡ ਦੇ ਲੋਕ ਆਪਣੇ ਹਿਸਾਬ ਦੇ ਨਾਲ ਹੀ ਆਪਣੀ ਜ਼ਿੰਦਗੀ ਜਿਉਂਦੇ ਨੇ। ਨੰਬਰ ਦੋ ਤੇ ਹੈ ਜੀ ਸਵੀਡਨ। ਸਵੀਡਨ ਦੀ ਅਠੱਤਰ ਪਰਸੈਂਟ ਆਬਾਦੀ ਕਿਸੇ ਵੀ ਧਰਮ ਨੂੰ ਨਹੀਂ ਮੰਨਦੀ, ਜੇ ਆਪਾਂ ਕਹਿ ਸਕਦੇ ਹਾਂ ਕਿ ਉਹ ਸਾਰੇ ਨਾਸਤਿਕ ਨੇ। ਸਵੀਡਨ ਦੇਸ਼ ਇੱਕ ਧਰਮ ਨਿਰਪੱਖ ਦੇਸ਼ ਵਜੋਂ ਜਾਣਿਆ ਜਾਂਦਾ ਹੈ ਤੇ ਇੱਥੇ ਬਹੁਤ ਘੱਟ ਧਾਰਮਿਕ ਸੰਸਥਾਵਾਂ ਨੇ, ਜਾਂ ਕੀ ਆਪਾਂ ਮੰਦਰ, ਗੁਰਦੁਆਰੇ, ਚਰਚ, ਮਸਜਿਦ ਵਗੈਰਾ ਬਹੁਤ ਘੱਟ ਨੇ। ਗਲੋਬਲ ਪੀਸ ਇੰਡੈਕਸ, ਯਾਨੀ ਕਿ ਜਿਹੜੇ ਦੁਨੀਆ ਦੇ ਸਭ ਤੋਂ ਜ਼ਿਆਦਾ ਸ਼ਾਂਤ ਦੇਸ਼ ਨੇ, ਉਹਨਾਂ ਦੀ ਸੂਚੀ ਦੇ ਵਿੱਚ ਇਹ ਦੇਸ਼ ਹਮੇਸ਼ਾ ਪਹਿਲੇ ਦਸਾਂ ਦੇ ਵਿੱਚ ਰਹਿੰਦਾ ਹੈ ਤੇ ਸਵੀਡਨ ਦੇਸ਼ ਦੇ ਵਿੱਚ ਅੱਤਵਾਦੀ ਹਮਲਿਆਂ ਦਾ ਇਤਿਹਾਸ ਬਿਲਕੁਲ ਨਾ ਦੇ ਬਰਾਬਰ ਹੀ ਹੈ। ਵਰਲਡ ਹੈਪੀਨੈਸ ਰਿਪੋਰਟ ਦੋ ਹਜ਼ਾਰ ਚਾਰ ਦੇ ਮੁਤਾਬਕ ਸਵੀਡਨ ਦੇਸ਼ ਦੀ ਗਿਣਤੀ ਦੁਨੀਆ ਦੇ ਸਭ ਤੋਂ ਖੁਸ਼ਹਾਲ ਦੇਸ਼ਾਂ ਦੇ ਵਿੱਚ ਹੁੰਦੀ ਹੈ। ਸਵੀਡਨ ਦੇਸ਼ ਦੇ ਵਿੱਚ ਵਧੀਆ ਲੈਵਲ ਦੀ ਐਜੂਕੇਸ਼ਨ ਮਿਲਦੀ ਹੈ, ਇੱਥੇ ਹਾਈ ਲੈਵਲ ਦਾ ਤੁਹਾਨੂੰ ਹੈਲਥ ਕੇਅਰ ਦੀਆਂ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਨੇ, ਸਮਾਜਿਕ ਸਮਾਨਤਾ ਦਿੱਤੀ ਜਾਂਦੀ ਹੈ ਹਰ ਕਿਸੇ ਨੂੰ। ਸਵੀਡਨ ਦੇ ਵਿੱਚ ਜ਼ਿਆਦਾਤਰ ਨਾਸਤਿਕ ਲੋਕ ਹੋਣ ਦੇ ਕਾਰਨ ਇੱਥੋਂ ਦੇ ਲੋਕ ਬਿਲਕੁਲ ਫਰੀਡਮ ਦੇ ਨਾਲ ਆਪਣੀ ਜ਼ਿੰਦਗੀ ਜਿਉਂਦੇ ਨੇ। ਉਹ ਕਿਸੇ ਵੀ ਪਾਬੰਦੀ ਨੂੰ ਆਪਣੇ ਉੱਪਰ ਲਾਗੂ ਨਹੀਂ ਹੋਣ ਦਿੰਦੇ, ਚਾਹੇ ਉਹ ਪਾਬੰਦੀ ਕਿਸੇ ਧਰਮ ਦੇ ਕਾਰਨ ਲੱਗਦੀ ਹੋਵੇ ਜਾਂ ਕਿਸੇ ਹੋਰ ਕਾਰਨ। ਨੰਬਰ ਤਿੰਨ ਤੇ ਆਉਂਦਾ ਹੈ ਜੀ ਡੈਨਮਾਰਕ। ਡੈਨਮਾਰਕ ਦੇ ਵੀ ਅਠੱਤਰ ਪਰਸੈਂਟ ਜਿਹੜੀ ਆਬਾਦੀ ਹੈ ਉਹ ਨਾਸਤਿਕ ਹੈ ਤੇ ਇਹ ਦੇਸ਼ ਸ਼ਾਂਤੀ, ਸੁਰੱਖਿਆ ਅਤੇ ਖੁਸ਼ਹਾਲੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਪੂਰੀ ਦੁਨੀਆ ਦੇ ਵਿੱਚ ਤੇ ਡੈਨਮਾਰਕ ਦੇ ਵਿੱਚ ਵੀ ਕਿਸੇ ਧਰਮ ਦਾ ਬਿਲਕੁਲ ਵੀ ਕੋਈ ਬੋਲਬਾਲਾ ਨਹੀਂ ਹੈ। ਅੱਤਵਾਦ ਦਾ ਖਤਰਾ ਡੈਨਮਾਰਕ ਦੇ ਵਿੱਚ ਸਭ ਤੋਂ ਘੱਟ ਹੈ ਤੇ ਇੱਥੇ ਅਪਰਾਧ ਦਰ ਵੀ ਬਹੁਤ ਜ਼ਿਆਦਾ ਘੱਟ ਹੈ। ਵਰਲਡ ਹੈਪੀਨੈਸ ਰਿਪੋਰਟ ਦੇ ਵਿੱਚ ਲਗਾਤਾਰ ਡੈਨਮਾਰਕ ਪਹਿਲੇ ਪੰਜਾਂ ਦੇ ਵਿੱਚ ਸ਼ਾਮਲ ਰਹਿੰਦਾ ਹੈ। ਡੈਨਮਾਰਕ ਦੇ ਲੋਕਾਂ ਨੂੰ ਟੌਪ ਲੈਵਲ ਦੀ ਐਜੂਕੇਸ਼ਨ ਅਤੇ ਟੌਪ ਲੈਵਲ ਦਾ ਜਿਹੜਾ ਹੈਲਥ ਕੇਅਰ ਸਿਸਟਮ ਦਿੱਤਾ ਜਾਂਦਾ ਹੈ, ਉਹ ਵੀ ਬਿਨਾਂ ਕਿਸੇ ਚਾਰਜ ਕੀਤੇ। ਇੱਥੇ ਸਾਰਾ ਕੁਝ ਫ੍ਰੀ ਹੈ। ਇਸ ਕਾਰਨ ਡੈਨਮਾਰਕ ਦੇ ਲੋਕ ਹਮੇਸ਼ਾ ਖੁਸ਼ਹਾਲ ਰਹਿੰਦੇ ਨੇ, ਖੁਸ਼ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਚਿੰਤਾ ਨਹੀਂ ਹੁੰਦੀ ਕਿ ਉਹਨਾਂ ਦਾ ਫਿਊਚਰ ਦੇ ਵਿੱਚ ਕੀ ਹੋਵੇਗਾ, ਕਿਉਂਕਿ ਉਹਨਾਂ ਦੇ ਲਈ ਗਵਰਨਮੈਂਟ ਨੇ ਸਾਰੀ ਦੇ ਸਾਰੀਆਂ ਫੈਸਿਲਿਟੀਆਂ ਪ੍ਰੋਵਾਈਡ ਕਰਵਾ ਰੱਖੀਆਂ ਨੇ। ਡੈਨਮਾਰਕ ਦੇ ਵਿੱਚ ਨਾਸਤਿਕਤਾ ਨੇ ਇੱਥੇ ਧਾਰਮਿਕ ਕੱਟੜਤਾ ਸੀ ਜਿਹੜੀ, ਉਸ ਨੂੰ ਬਿਲਕੁਲ ਹੀ ਘੱਟ ਕਰ ਦਿੱਤਾ ਹੈ ਤੇ ਇੱਥੋਂ ਦੇ ਲੋਕ ਬਿਲਕੁਲ ਇੱਕ ਦੂਜੇ ਨੂੰ ਬਰਾਬਰ ਸਮਝਦੇ ਨੇ। ਨੰਬਰ ਚਾਰ ਦੇ ਉੱਪਰ ਹੈ ਚੈੱਕ ਰਿਪਬਲਿਕ। ਇੱਥੋਂ ਦੇ ਪਚੱਤਰ ਪਰਸੈਂਟ ਲੋਕ ਨਾਸਤਿਕ ਨੇ। ਉੱਨੀਵੀਂ ਸਦੀ ਦੇ ਵਿੱਚ ਜਦੋਂ ਚੈੱਕ ਰਿਪਬਲਿਕ ਦੇ ਉੱਪਰ ਕਮਿਊਨਿਸਟ ਦਾ ਕਬਜ਼ਾ ਹੋਇਆ ਤਾਂ ਉਸ ਤੋਂ ਬਾਅਦ ਹੀ ਇੱਥੇ ਨਾਸਤਿਕਤਾ ਦਾ ਜਿਹੜਾ ਪ੍ਰਭਾਵ ਸੀ ਉਹ ਬਹੁਤ ਜ਼ਿਆਦਾ ਵੱਧ ਗਿਆ। ਅੱਤਵਾਦ ਦਾ ਇਸ ਦੇਸ਼ ਦੇ ਵਿੱਚ ਕੋਈ ਜ਼ਿਆਦਾ ਵੱਡਾ ਇਤਿਹਾਸ ਨਹੀਂ ਹੈ ਤੇ ਇਹ ਦੇਸ਼ ਵੀ ਸ਼ਾਂਤੀਪੂਰਵਕ ਮਾਹੌਲ ਦੇ ਲਈ ਜਾਣਿਆ ਜਾਂਦਾ ਹੈ। ਇੱਥੋਂ ਦਾ ਪ੍ਰਾਗ ਸ਼ਹਿਰ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ, ਜਿੱਥੋਂ ਪੂਰੀ ਦੁਨੀਆ ਤੋਂ ਸੈਲਾਨੀ ਭਰ ਭਰ ਕੇ ਆਉਂਦੇ ਨੇ। ਇੱਥੋਂ ਦੇ ਲੋਕ ਤਰਕ ਅਤੇ ਵਿਗਿਆਨ ਦੇ ਉੱਪਰ ਆਧਾਰਿਤ ਆਪਣੀ ਜ਼ਿੰਦਗੀ ਜਿਉਂਦੇ ਨੇ ਤੇ ਇਹੀ ਚੀਜ਼ ਇੱਥੇ ਸਮਾਜਿਕ ਸਥਿਰਤਾ ਨੂੰ ਵਧਾਉਂਦੀ ਹੈ। ਨੰਬਰ ਪੰਜ ਦੇ ਉੱਪਰ ਹੈ ਜੀ ਜਾਪਾਨ। ਜਾਪਾਨ ਦੇ ਵਿੱਚ ਛਿਆਸੀ ਪਰਸੈਂਟ ਲੋਕ ਕਿਸੇ ਵੀ ਧਰਮ ਨੂੰ ਨਹੀਂ ਮੰਨਦੇ। ਆਪਾਂ ਕਹਿ ਸਕਦੇ ਹਾਂ ਕਿ ਛਿਆਸੀ ਪਰਸੈਂਟ ਲੋਕ ਇੱਥੋਂ ਦੇ ਨਾਸਤਿਕ ਨੇ। ਇੱਥੋਂ ਦੇ ਕੁਝ ਕੁ ਲੋਕ ਸਿੰਤੋ ਅਤੇ ਬੌਧ ਧਰਮ ਵੱਲ ਥੋੜ੍ਹੇ ਜਿਹੇ ਅਟਰੈਕਟਿਵ ਨੇ, ਪਰ ਉਹ ਇਹਨਾਂ ਧਰਮਾਂ ਨੂੰ ਉਹਨਾਂ ਨੇ ਅਪਣਾਇਆ ਨਹੀਂ ਹੈ, ਬਲਕਿ ਇਹਨਾਂ ਦੇ ਸਿੱਖਿਆਵਾਂ ਨੂੰ ਹੀ ਆਪਣੀ ਜ਼ਿੰਦਗੀ ਦੇ ਵਿੱਚ ਉਹ ਅਪਲਾਈ ਕਰਦੇ ਨੇ। ਪਰ ਇਹ ਲੋਕ ਵੀ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਰੱਬ ਦੇ ਵਿੱਚ ਯਕੀਨ ਨਹੀਂ ਰੱਖਦੇ। ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਜਾਪਾਨ ਦੇ ਵਿੱਚ ਅੱਤਵਾਦ ਦਾ ਖਤਰਾ ਵੀ ਘੱਟ ਹੈ ਤੇ ਅਪਰਾਧ ਦਰ ਵੀ ਇੱਥੇ ਬਹੁਤ ਜ਼ਿਆਦਾ ਘੱਟ ਹੈ। ਵਰਲਡ ਹੈਪੀਨੈਸ ਰਿਪੋਰਟ ਦੇ ਵਿੱਚ ਵੀ ਜਾਪਾਨ ਹਮੇਸ਼ਾ ਉੱਪਰਲੀ ਰੈਂਕ ਦੇ ਵਿੱਚ ਹੀ ਰਹਿੰਦਾ ਹੈ।
ਇੱਥੋਂ ਦੇ ਬੱਚਿਆਂ ਤੋਂ ਲੈ ਕੇ ਵੱਡਿਆਂ ਨੂੰ ਹਰ ਇੱਕ ਚੀਜ਼ ਸਿਖਾਈ ਜਾਂਦੀ ਹੈ ਕਿ ਤੁਸੀਂ ਹਮੇਸ਼ਾ ਲੋੜਵੰਦ ਦੀ ਮਦਦ ਕਰਨੀ ਹੈ ਤੇ ਆਪਣੇ ਕੰਮ ਆਪ ਕਰਨੇ ਨੇ। ਇੱਥੋਂ ਦੇ ਕਿਸੇ ਵੀ ਸਕੂਲ ਕਾਲਜ ਦੇ ਵਿੱਚ ਕੋਈ ਧਰਮ ਦੀ ਐਜੂਕੇਸ਼ਨ ਜਾਂ ਕੋਈ ਧਰਮ ਦੀ ਪੜ੍ਹਾਈ ਨਹੀਂ ਕਰਾਈ ਜਾਂਦੀ। ਸਿਖਾਇਆ ਜਾਂਦਾ ਹੈ ਤਾਂ ਇਹ ਸਿਖਾਇਆ ਜਾਂਦਾ ਹੈ ਕਿ ਨਵੀਆਂ ਕਾਢਾਂ ਕਿਵੇਂ ਕਰਨੀਆਂ ਨੇ, ਨਵੀਆਂ ਖੋਜਾਂ ਕਿਵੇਂ ਕਰਨੀਆਂ ਨੇ ਤੇ ਇੱਕ ਦੂਜੇ ਦੀ ਮਦਦ ਕਿਵੇਂ ਕਰਨੀ ਹੈ। ਜਿੰਨੇ ਵੀ ਇਹ ਐਡਵਾਂਸ ਦੇਸ਼ ਨੇ ਜਾਂ ਜਿੰਨੇ ਦੇਸ਼ਾਂ ਦੀ ਮੈਂ ਗੱਲਬਾਤ ਕੀਤੀ ਹੈ, ਇਹਨਾਂ ਦੇ ਵਿੱਚ ਅੱਤਵਾਦ ਕਿਉਂ ਨਹੀਂ ਹੈ, ਇਨਕਲੂਡਿੰਗ ਜਾਪਾਨ? ਇਹਨਾਂ ਦੇ ਵਿੱਚ ਕਾਰਨ ਇਹੀ ਹੈ ਕਿ ਇਹ ਲੋਕ ਧਰਮ ਤੋਂ ਬਹੁਤ ਜ਼ਿਆਦਾ ਉੱਪਰ ਉੱਠ ਗਏ ਨੇ, ਕਿਉਂਕਿ ਹਮੇਸ਼ਾ ਧਰਮ ਦੀ ਚੰਗਿਆੜੀ ਹੋਈ ਹੁੰਦੀ ਹੈ ਜਿਹੜੀ ਅੱਤਵਾਦ ਨੂੰ ਜਨਮ ਦਿੰਦੀ ਹੈ। ਇਹ ਸਾਰੇ ਦੇ ਸਾਰੇ ਦੇਸ਼ ਵਿਗਿਆਨਕ ਸੋਚ ਨੂੰ ਲੈ ਕੇ ਚੱਲਦੇ ਨੇ, ਵਿਗਿਆਨ ਨੂੰ ਲੈ ਕੇ ਚੱਲਦੇ ਨੇ ਤੇ ਉਸ ਨੂੰ ਹੀ ਫੋਲੋ ਕਰਦੇ ਨੇ। ਇੱਥੋਂ ਦੇ ਲੋਕ ਸਰਕਾਰ ਨੂੰ ਇਹ ਸਵਾਲ ਪੁੱਛਦੇ ਨੇ ਕਿ ਤੁਸੀਂ ਸਾਡੀ ਐਜੂਕੇਸ਼ਨ ਦੇ ਉੱਪਰ ਕਿੰਨਾ ਖਰਚਾ ਕਰ ਰਹੇ ਹੋ, ਤੁਸੀਂ ਸਾਡੇ ਇਨਫਰਾਸਟ੍ਰਕਚਰ ਦੇ ਉੱਪਰ ਕਿੰਨਾ ਖਰਚਾ ਕਰ ਰਹੇ ਹੋ, ਤੁਸੀਂ ਹੈਲਥ ਸਿਸਟਮ ਦੇ ਲਈ ਇਸ ਵਾਰ ਕੀ ਨਵਾਂ ਕਰ ਰਹੇ ਹੋ। ਇੱਥੇ ਇਹ ਕੁਐਸਚਨ ਨਹੀਂ ਪੁੱਛੇ ਜਾਂਦੇ ਕਿ ਸਾਡੇ ਸ਼ਮਸ਼ਾਨ ਘਾਟ ਦੇ ਲਈ ਇਹ ਸੜਕ ਬਣਾ ਦਿਓ, ਸਾਡੇ ਸ਼ੈੱਡ ਪਾ ਦਿਓ ਜਾਂ ਇਹ ਕਰ ਦਿਓ, ਸਾਡੇ ਧਾਰਮਿਕ ਜਗ੍ਹਾ ਦੇ ਲਈ ਇੰਨੀਆਂ ਚੀਜ਼ਾਂ ਤੁਸੀਂ ਅਲਾਟ ਕਰ ਦਿਵੋ। ਜਦੋਂ ਸਵੀਡਨ ਅਤੇ ਡੈਨਮਾਰਕ, ਇਹਨਾਂ ਦੋਨੇ ਦੇਸ਼ਾਂ ਦੇ ਵਿੱਚ ਧਾਰਮਿਕ ਜਗ੍ਹਾ ਬਣੀਆਂ ਹੋਈਆਂ ਸਨ ਜਿੱਥੇ ਲੋਕ ਜਾ ਕੇ ਪ੍ਰਾਰਥਨਾ ਕਰਦੇ ਸੀ, ਉਦੋਂ ਇਹਨਾਂ ਦੇਸ਼ਾਂ ਦੇ ਵਿੱਚ ਕੋਈ ਨਾ ਕੋਈ ਨੋਕ-ਝੋਕ ਹੋ ਜਾਂਦੀ ਸੀ ਆਪਸ ਦੇ ਵਿੱਚ ਇੰਟਰਨਲ ਹੀ। ਪਰ ਜਿਵੇਂ ਹੀ ਇਹਨਾਂ ਦੋਨੇ ਦੇਸ਼ਾਂ ਨੇ ਆਪਣੇ ਦੇਸ਼ ਦੇ ਅੰਦਰ ਧਾਰਮਿਕ ਜਿਹੜੀਆਂ ਸੰਸਥਾਵਾਂ ਸੀ ਉਹਨਾਂ ਦਾ ਬੋਲਬਾਲਾ ਘਟਾ ਦਿੱਤਾ ਜਾਂ ਉਹਨਾਂ ਨੂੰ ਬੰਦ ਕਰ ਦਿੱਤਾ, ਤਾਂ ਇਹ ਦੇਸ਼ ਬਿਲਕੁਲ ਹੀ ਹਿੰਸਾ ਤੋਂ ਫ੍ਰੀ ਹੋ ਗਏ। ਹੁਣ ਇਹਨਾਂ ਦੇਸ਼ਾਂ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਵੀ ਅੱਗ ਚੰਗਿਆੜੀ ਨਹੀਂ ਲਾਉਣ ਵਾਲਾ। ਜਿਹੜੇ ਪੰਜ ਦੇਸ਼ਾਂ ਦੀ ਮੈਂ ਤੁਹਾਨੂੰ ਲਿਸਟ ਦੱਸੀ ਹੈ, ਜਦੋਂ ਹੀ ਇਹ ਧਰਮ ਤੋਂ ਥੋੜਾ ਸਾਈਡ ਤੇ ਹੋ ਕੇ ਐਜੂਕੇਸ਼ਨ ਵੱਲ ਧਿਆਨ ਦੇਣ ਲੱਗੇ, ਉਦੋਂ ਤੋਂ ਇਹ ਦੇਸ਼ ਖੁਸ਼ਹਾਲ ਹੋਣ ਲੱਗੇ। ਸਵੀਡਨ, ਡੈਨਮਾਰਕ, ਫਿਨਲੈਂਡ, ਇਹ ਦੇਸ਼ ਆਪਣੇ ਹਰ ਇੱਕ ਨਾਗਰਿਕ ਨੂੰ ਫ੍ਰੀ ਦੇ ਵਿੱਚ ਐਜੂਕੇਸ਼ਨ ਦਿੰਦੇ ਨੇ, ਫ੍ਰੀ ਦੇ ਵਿੱਚ ਹੈਲਥ ਕੇਅਰ ਦਿੰਦੇ ਨੇ, ਚਾਹੇ ਉਸ ਦੇ ਉੱਪਰ ਕਿੰਨਾ ਵੀ ਖਰਚਾ ਕਿਉਂ ਨਾ ਆ ਜਾਵੇ। ਤੇ ਹਰ ਇੱਕ ਨਾਗਰਿਕ ਨੂੰ ਇਹਨਾਂ ਦੇ ਦੇਸ਼ ਦੇ ਵਿੱਚ ਬਿਲਕੁਲ ਇਕੁਅਲ ਮੰਨਿਆ ਜਾਂਦਾ ਹੈ, ਚਾਹੇ ਉਹ ਹਿੰਦੂ ਹੋਵੇ, ਮੁਸਲਮ ਹੋਵੇ, ਸਿੱਖ ਹੋਵੇ, ਬੌਧ ਹੋਵੇ ਜਾਂ ਫਿਰ ਪ੍ਰਾਈਮ ਮਿਨਿਸਟਰ ਹੋਵੇ ਜਾਂ ਫਿਰ ਕੋਈ ਆਮ ਚਪੜਾਸੀ ਹੋਵੇ। ਇਸ ਕਰਕੇ ਇਹਨਾਂ ਦੇਸ਼ਾਂ ਦੇ ਲੋਕ ਕੋਈ ਵੀ ਕ੍ਰਾਈਮ ਜਾਂ ਗਲਤੀ ਨਹੀਂ ਕਰਦੇ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਹੈ ਕਿ ਸਾਡਾ ਦੇਸ਼ ਸਾਡੇ ਤੇ ਪਹਿਲਾਂ ਹੀ ਬਹੁਤ ਮੋਟਾ ਖਰਚਾ ਕਰ ਰਿਹਾ ਹੈ ਤੇ ਉਹ ਸਾਡੇ ਲਈ ਬਹੁਤ ਕੁਝ ਕਰ ਰਿਹਾ ਹੈ। ਇਸ ਕਰਕੇ ਅਸੀਂ ਆਪਣੇ ਦੇਸ਼ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਵਾਧੂ ਬੋਝ ਨਹੀਂ ਪਾਉਣਾ ਲੜਾਈ ਝਗੜਾ ਕਰਕੇ ਜਾਂ ਕੋਈ ਵੀ ਹੋਰ ਕ੍ਰਿਮੀਨਲ ਐਕਟੀਵਿਟੀ ਕਰਕੇ, ਕਿਉਂਕਿ ਇੱਥੋਂ ਦੇ ਲੋਕ ਆਪਣੇ ਦੇਸ਼ ਨੂੰ ਆਪਣਾ ਘਰ ਮੰਨਦੇ ਨੇ। ਹੁਣ ਆਪਾਂ ਉਹੀ ਪੁਆਇੰਟ ਦੇ ਉੱਪਰ ਆਉਂਦੇ ਹਾਂ ਕਿ ਨਾਸਤਿਕਤਾ ਜ਼ਰੂਰੀ ਕਿਉਂ ਹੈ। ਇਹ ਵੀ ਜ਼ਰੂਰੀ ਨਹੀਂ ਕਿ ਜੇ ਮੈਂ ਤੁਹਾਨੂੰ ਨਾਸਤਿਕਤਾ ਦੀ ਗੱਲ ਦੱਸ ਰਿਹਾ ਹਾਂ ਜਾਂ ਮੈਂ ਤੁਹਾਨੂੰ ਨਾਸਤਿਕ ਲੋਕਾਂ ਬਾਰੇ ਦੱਸ ਰਿਹਾ ਹਾਂ ਜਾਂ ਸਲਾਹ ਰਿਹਾ ਹਾਂ ਤਾਂ ਮੈਂ ਨਾਸਤਿਕ ਹੀ ਹੋਵਾਂ, ਕਿਉਂਕਿ ਸਾਡੇ ਲੋਕਾਂ ਨੂੰ ਬਹੁਤ ਜਲਦੀ ਆਦਤ ਹੈ ਕਿਸੇ ਨੂੰ ਵੀ ਜੱਜ ਕਰਨ ਦੀ। ਨਾਸਤਿਕਤਾ ਦਾ ਮਹੱਤਵ ਕਈ ਪਹਿਲੂਆਂ ਦੇ ਵਿੱਚ ਦੇਖਿਆ ਜਾ ਸਕਦਾ ਹੈ, ਜਿਵੇਂ ਕਿ ਸੁਤੰਤਰ ਵਿਚਾਰ। ਨਾਸਤਿਕਤਾ ਲੋਕਾਂ ਨੂੰ ਅੰਧ ਵਿਸ਼ਵਾਸ ਤੋਂ ਦੂਰ ਕਰਦੀ ਹੈ ਤੇ ਤਰਕ ਦੇ ਉੱਪਰ ਆਧਾਰਿਤ ਸੋਚਣ ਨੂੰ ਮਜਬੂਰ ਕਰਦੀ ਹੈ। ਨਾਸਤਿਕਤਾ ਧਰਮ ਦੇ ਆਧਾਰ ਤੇ, ਜਾਤੀ ਦੇ ਆਧਾਰ ਤੇ ਅਤੇ ਲਿੰਗ ਦੇ ਆਧਾਰ ਤੇ ਕਦੇ ਵੀ ਭੇਦਭਾਵ ਨਹੀਂ ਕਰਦੀ, ਉਹ ਸਾਰਿਆਂ ਨੂੰ ਇਕੁਅਲ ਮੰਨਦੀ ਹੈ। ਇਹੀ ਕਾਰਨ ਹੈ ਕਿ ਜਿੰਨੇ ਵੀ ਨਾਸਤਿਕ ਦੇਸ਼ ਹੋਣਗੇ ਉਹ ਵਿਗਿਆਨ ਦੇ ਵਿੱਚ ਜਾਂ ਟੈਕਨੋਲੋਜੀ ਵਿੱਚ ਬਹੁਤ ਜ਼ਿਆਦਾ ਐਡਵਾਂਸ ਹੋਣਗੇ ਤੇ ਨਾਸਤਿਕ ਦੇਸ਼ਾਂ ਦੇ ਵਿੱਚ ਸਭ ਤੋਂ ਜ਼ਿਆਦਾ ਪਹਿਲ ਦਿੱਤੀ ਜਾਂਦੀ ਹੈ ਲੋਕਾਂ ਦੀ ਭਲਾਈ ਵਾਲੇ ਕੰਮਾਂ ਨੂੰ। ਤੇ ਦੂਸਰਾ, ਜਿਹੜੇ ਦੇਸ਼ ਨਾਸਤਿਕ ਹੋਣਗੇ ਉੱਥੇ ਕਿਸੇ ਵੀ ਕਿਸਮ ਦੀ ਕੋਈ ਵੀ ਧਾਰਮਿਕ ਕੱਟੜਤਾ ਨਹੀਂ ਹੋਵੇਗੀ। ਉਹਨਾਂ ਦੇਸ਼ਾਂ ਦੇ ਵਿੱਚ ਨਾ ਹੀ ਅੱਤਵਾਦ ਦਾ ਬੋਲਬਾਲਾ ਹੋਵੇਗਾ ਤੇ ਨਾ ਹੀ ਕੋਈ ਗੋਲੀ ਸਿੱਕਾ ਚੱਲਣ ਦਾ ਡਰ ਹੋਵੇਗਾ। ਤੀਜਾ, ਨਾਸਤਿਕਤਾ ਹਮੇਸ਼ਾ ਲੋਕਾਂ ਨੂੰ ਖੁਸ਼ਹਾਲ ਜੀਵਨ ਜਿਉਣ ਦੇ ਲਈ ਪ੍ਰੇਰਿਤ ਕਰਦੀ ਹੈ। ਉਹ ਕਹਿੰਦੀ ਹੈ ਕਿ ਤੁਸੀਂ ਆਪਣੇ ਹਿਸਾਬ ਦੇ ਨਾਲ ਆਪਣੀ ਜ਼ਿੰਦਗੀ ਜਿਉ, ਨਾ ਕਿ ਤੁਹਾਡਾ ਧਰਮ ਜਿਸ ਤਰ੍ਹਾਂ ਕਹਿੰਦਾ ਹੈ ਉਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਜੀਵੋ। ਜੇਕਰ ਆਪਾਂ ਗੱਲ ਕਰੀਏ ਇੰਡੀਆ ਦੀ, ਤਾਂ ਇੰਡੀਆ ਦੇ ਵਿੱਚ ਵੀ ਹੌਲੀ-ਹੌਲੀ ਜਿਹੜੀ ਨਾਸਤਿਕਤਾ ਹੈ ਉਹ ਵੱਧ ਰਹੀ ਹੈ। ਸੰਨ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਜਨਗਣਨਾ ਹੋਈ ਸੀ ਇੰਡੀਆ ਦੇ ਅੰਦਰ, ਤਾਂ ਉਸ ਜਨਗਣਨਾ ਦੇ ਵਿੱਚ ਤੇਤੀ ਹਜ਼ਾਰ ਲੋਕਾਂ ਨੇ ਆਪਣਾ ਧਰਮ ਨਹੀਂ ਦੱਸਿਆ ਸੀ ਤੇ ਹਾਲ ਹੀ ਦੇ ਅੰਕੜੇ ਇਹ ਦੱਸਦੇ ਨੇ ਕਿ ਇੰਡੀਆ ਦੇ ਅੰਦਰ ਛੇ ਪਰਸੈਂਟ ਲੋਕ ਨਾਸਤਿਕ ਨੇ। ਖਾਸ ਕਰਕੇ ਇਹ ਛੇ ਪਰਸੈਂਟ ਦੇ ਵਿੱਚ ਜ਼ਿਆਦਾਤਰ ਯੰਗ ਜਨਰੇਸ਼ਨ ਹੈ, ਜਿਹੜੀ ਤਰਕ ਦੇ ਆਧਾਰ ਤੇ ਆਪਣੀ ਸੋਚ ਰੱਖਦੀ ਹੈ। ਹਾਲਾਂਕਿ ਇੰਡੀਆ ਵਰਗੇ ਧਾਰਮਿਕ ਦੇਸ਼ ਦੇ ਵਿੱਚ ਨਾਸਤਿਕਤਾ ਨੂੰ ਸਵੀਕਾਰ ਕਰਨਾ ਥੋੜਾ ਜਿਹਾ ਔਖਾ ਕੰਮ ਤਾਂ ਹੋਵੇਗਾ, ਕਿਉਂਕਿ ਇੰਡੀਆ ਦੇ ਜ਼ਿਆਦਾਤਰ ਲੋਕਾਂ ਦੀ ਸੋਚ ਬਹੁਤ ਜ਼ਿਆਦਾ ਪਛੜੀ ਹੋਈ ਹੈ। ਇਹ ਧਰਮ ਨੂੰ ਲੈ ਕੇ ਬਹੁਤ ਜਲਦੀ ਅਗਰੈਸਿਵ ਹੋ ਜਾਂਦੇ ਨੇ ਤੇ ਕਿਸੇ ਵੀ ਹੱਦ ਤੱਕ ਚਲੇ ਜਾਂਦੇ ਨੇ। ਦੁਨੀਆ ਦੇ ਨਾਸਤਿਕ ਦੇਸ਼ ਜਿਵੇਂ ਕਿ Sweden, Finland, Denmark, check Republic, Japan ਸਾਨੂੰ ਇਹ ਦਿਖਾਉਂਦੇ ਨੇ ਕਿ ਨਾਸਤਿਕਤਾ ਖੁਸ਼ਹਾਲੀ ਲੈ ਕੇ ਆਉਂਦੀ ਹੈ, ਸ਼ਾਂਤੀ ਲੈ ਕੇ ਆਉਂਦੀ ਹੈ ਤੇ ਵਿਗਿਆਨਕ ਸੋਚ ਨੂੰ ਪਹਿਲ ਦਿੰਦੀ ਹੈ। ਤੇ ਇਹਨਾਂ ਸਾਰੇ ਦੇਸ਼ਾਂ ਦੇ ਵਿੱਚ ਅੱਤਵਾਦ ਦਾ ਹਮਲਾ ਵੀ ਸਭ ਤੋਂ ਘੱਟ ਹੈ ਤੇ ਇੱਥੇ ਕ੍ਰਾਈਮ ਵੀ ਸਭ ਤੋਂ ਜ਼ਿਆਦਾ ਘੱਟ ਹੁੰਦਾ ਹੈ। ਹੁਣ ਤੁਸੀਂ ਆਪ ਇੱਥੇ ਇੱਕ ਚੀਜ਼ ਧਿਆਨ ਦੇ ਨਾਲ ਸੋਚੋ, ਇੱਕ ਤਾਂ ਇਹਨਾਂ ਲੋਕਾਂ ਨੂੰ ਰੱਬ ਦਾ ਬਿਲਕੁਲ ਵੀ ਡਰ ਨਹੀਂ ਹੈ ਤੇ ਦੂਜਾ ਇੱਥੇ ਕ੍ਰਾਈਮ ਵੀ ਬਿਲਕੁਲ ਨਹੀਂ ਹੈ, ਜਦਕਿ ਆਪਣੇ ਇੰਡੀਆ ਦੇ ਵਿੱਚ ਸਾਨੂੰ ਰੱਬ ਦਾ ਡਰ ਵੀ ਦਿੱਤਾ ਜਾਂਦਾ ਹੈ ਤੇ ਤਾਂ ਵੀ ਇੱਥੇ ਕ੍ਰਾਈਮ ਭਰ ਭਰ ਕੇ ਹੁੰਦਾ ਹੈ। ਤੁਸੀਂ ਕਿਸ ਧਰਮ ਨੂੰ ਮੰਨਣਾ ਹੈ, ਤੁਸੀਂ ਕਿਸ ਤਰ੍ਹਾਂ ਦੀ ਆਪਣੀ ਸੋਚ ਰੱਖਣੀ ਹੈ, ਇਹ ਤੁਹਾਡੀ ਆਪਣੀ ਫੀਲਿੰਗ ਹੈ। ਇਹ ਕੁਝ ਵਿਚਾਰ ਸੀ ਮੇਰੇ ਜਾਂ ਮੈਨੂੰ ਲੱਗਿਆ ਤੁਹਾਡੇ ਨਾਲ ਸ਼ੇਅਰ ਕਰਨੇ ਜ਼ਰੂਰੀ ਸਨ ਕਿ ਨਾਸਤਿਕ ਦੇਸ਼ ਹੁਣ ਅੱਗੇ ਕਿਉਂ ਜਾ ਰਹੇ ਨੇ। ਤੇ ਤੁਹਾਡਾ ਇਹ ਸਾਰੇ ਬਾਰੇ ਕੀ ਸੋਚਣਾ ਹੈ ਜਾਂ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।